ਕੋਈ ਸੰਗਣ ਦੀ ਕੋਈ ਝਿਜਕਣ ਦੀ ਲੋੜ ਨਹੀਂ ਕੋਈ ਕੰਮ ਹੈ ਅਫਸਰ ਵਧੀਆ ਲਾਏ ਹੋਏ ਨੇ ਰੋਜ਼ ਰਿਪੋਰਟ ਲੈਣਾ ਹੁਣ ਇੱਕ ਮੁੱਖ ਮੰਤਰੀ ਵਿੰਡੋ ਖੁੱਲੂਗੀ ਹਰੇਕ ਡੀਸੀ ਦਫਤਰ 'ਚ ਇੱਕ ਮੁੱਖ ਮੰਤਰੀ ਦਾ ਦਫਤਰ ਹੋਊਗਾ ਉੱਥੇ ਦੋ ਅਫਸਰ ਆਈਐਸ ਨਾਲ ਵਲੰਟੀਅਰ ਆਪਣੇ ਦੋ ਚਾਰ ਉੱਥੇ ਬੈਠਣਗੇ ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਕੇ ਆ ਸਕਦੇ ਨੇ ਜਿਹੜਾ ਤਾਂ ਕੰਮ ਹੋਊਗਾ ਡੀਸੀ ਲੈਵਲ ਦਾ ਉਹ ਤਾਂ ਉੱਥੇ ਹੀ ਕਰਾ ਦੇਣਗੇ ਜਿਹੜਾ ਕੰਮ ਹੋਊਗਾ ਚੰਡੀਗੜ੍ਹ ਦੇ ਕਿਸੇ ਮੰਤਰੀ ਲੈਵਲ ਦਾ ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆ ਇੱਥੋਂ ਇੰਨੇ ਕੇਸ ਆਏ ਨੇ ਜੀ ਮੇਰੇ ਕੋਲੇ ਜਿਹੜਾ ਦਫ਼ਤਰ ਹੈ ਉਹ ਮੈਨੂੰ ਰਿਪੋਰਟ ਦੇਊਗਾ ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੁਸੀਂ ਸੰਗਰੂਰ ਦੀ ਤਹਿਸੀਲ ਚ ਗਏ ਸੀ ਸੰਗਰੂਰ ਦੇ ਡੀਸੀ ਦਫ਼ਤਰ ਚ ਗਏ ਸੀ ਆ ਤੁਹਾਡਾ ਜਿਹੜਾ ਅਰਜੀ ਸਾਨੂੰ ਮਿਲ ਗਈ ਇਹ ਮੈਂ ਕਮੇ ਨੂੰ ਭੇਜਤੀ 2-3 ਦਿਨ ਲੱਗ ਜਾਣਗੇ ਜੇ ਕੋਈ ਕਾਗਜ਼ ਪੱਤਰ ਵੱਧ ਘਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ ਐ ਹੋਇਆ ਕਰੂਗਾ ਹੁਣ ਮੈਂ ਕੀ ਕਰਦਾ ਜਿਹੜੇ ਅੱਜ ਕਚਹਿਰੀਆਂ 'ਚ ਗਏ ਨੇ ਜਿਹੜੇ ਅੱਜ ਲਾਇਸੈਂਸ ਬਣਾਉਣ ਗਏ ਨੇ ਰਿਸ਼ਤੀਆਂ ਕਰਾਉਣ ਗਏ ਨੇ ਅੱਜ ਆਧਾਰ ਕਾਰਡ ਜੇ ਉਹ ਬਣਾਉਣਗੇ ਸਾਰੇ ਪੰਜਾਬ 'ਚ ਉਹਨਾਂ ਸਾਰਿਆਂ ਦੇ ਨੰਬਰ ਅੱਜ ਮੇਰੇ ਕੋਲ ਆ ਜਾਣਗੇ ਇੰਨਾ ਥੱਬਾ ਆ ਜਾਂਦਾ ਹਰੇਕ ਤਹਿਸੀਲ ਵਾਈਜ਼ ਵੀ ਆਹ ਤਹਿਸੀਲ 'ਚ ਆਏ ਸੀ ਆਹ ਫੋਨ ਨੰਬਰ ਹੈ ਮੈਂ ਉਹਨਾਂ 'ਚੋਂ ਗੱਡੀ 'ਚ ਬੈਠਾ ਆ ਜਾ ਜਦੋਂ ਮੈਂ ਥੋੜਾ ਵਿਹਲਾ ਹੋ ਜਾ ਮੈਂ ਉਹਨਾਂ 'ਚੋਂ ਕਿਸੇ ਨੂੰ ਵੀ ਫੋਨ ਕਰ ਲੈਣਾ ਮੈਂ ਵੀ ਸਸੀ ਗਾਲ ਜੀ ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ ਕੰਮ ਹੋ ਗਿਆ ਕਹਿੰਦੇ ਹਾਂ ਜੀ ਪੈਦਾ ਲੱਗਿਆ ਬਾਦੂ ਕਹਿੰਦੇ ਨਾ ਜੀ ਜਿੰਨਾ ਸਟਾਮ ਸੀ ਉਨਾਂ ਹੀ ਲੱਗਿਆ ਬਾਰੀ ਆ ਗਈ ਸੀ ਵਧੀਆ ਟਾਈਮ ਨਾਲ ਹਾਂ ਜੀ ਬਾਰੀ ਨਾਲ ਹੀ ਆ ਗਈ ਸੀ ਕੋਈ ਕਿਸੇ ਨੇ ਮਸੀਕਾ ਨੀਸ ਨੇ ਜਾਂ ਕੋਈ ਹੋਰ ਕੋਈ ਐ ਤਾਂ ਨਹੀਂ ਕੀਤਾ ਕਹਿੰਦੇ ਨਾ ਜੀ ਦੱਸ ਦਿਓ ਜੀ ਫੇਰ ਉਹ ਥੋੜਾ ਜਿਹਾ ਸ਼ੱਕ ਹੋ ਜਾਂਦਾ ਜੀ ਮੈਂ ਨਾ ਇੰਨਾ ਗੱਲ ਕਰਦੇ ਨੇ ਕਹਿੰਦੇ ਕੌਣ ਬੋਲਦਾ ਤੁਸੀਂ ਮੈਂ ਤੁਹਾਨੂੰ ਕੌਣ ਲੱਗਾ ਕਹੇ ਬਹੁਤ ਵਾਂਦੀ ਵਾਈ ਲੱਗਦੀ ਹੈ ਮੈਂ ਹਾਂ ਉਹੀ ਤਾਂ ਬੋਲਦੇ ਹੁਣ ਸਾਢੇ 17 ਸਾਲ ਦੇ ਤਾਂ ਕੈ ਸਟਾਉਣ ਲੱਗੇ ਸੀ ਆਵਾਜ਼ ਤੂੰ ਤਾਂ ਪਹਿਲਾਂ ਹੀ ਜਾਣੂ ਨੇ ਉਹ ਕਦੋਂ ਦੇ ਠੀਕ ਹੈ ਨਾ ਉਗਦੇ ਆਏ ਕਰ ਲੈਨੇ ਹੁੰਦਾ ਮੁੱਖ ਮੰਤਰੀ ਫੋਨ ਮੈਂ ਕਿਹਾ ਹਾਂਜੀ ਆ ਸਿੱਧੂ ਹੀ ਮੈਂ ਹਾਂ ਮਤਲਬ ਆਏ ਆਏ ਕਦੇ ਕਿਸੇ ਨੂੰ ਵੀ ਲਾ ਲਾਂਗੇ ਫੋਨ ਮੈਂ ਹਾਂ ਤੇਰਾ ਨੰਬਰ ਮੇਰਾ ਨੰਬਰ ਮੇਰਾ ਨੰਬਰ ਕਿੱਥੋਂ ਲਿਆਗਾ ਸੀਗਾ ਉੱਥੋਂ ਤਹਿਸੀਲਦਾਰ ਤੋਂ ਲਿਆ ਹੁਣ ਕੀ ਹੈ ਤਹਿਸੀਲਦਾਰਾਂ ਨੂੰ ਤੇ ਡੀਸੀ ਚ ਆਫਿਸਾਂ ਨੂੰ ਐਸਡੀਐਮ ਉਹਨਾਂ ਨੂੰ ਕੋਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ ਹੈ ਕੀ ਪਤਾ ਕਿਹਨੂੰ ਕਰ ਲੇ ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੀ ਬਾਈ ਬਣ ਕੇ ਕੋਈ ਪੈਸਾ ਨਹੀਂ ਲਿਆ ਵੀਰ ਬਣ ਕੇ ਮਰਵਾ ਲਾਂ ਦੇ ਕਿਤੇ ਨਹੀਂ ਤਾਂ ਪੰਗਾ ਨਾ ਹੋਵੇ ਆ ਹੈ ਮੈਂ ਇਸੇ ਕਮਤੀਆਂ ਮੇਰਾ ਘੰਟਾ ਵਧੀਆ ਲੰਘ ਜਾਂਦਾ ਜ਼ਰਾ ਸੋ ਨਵੇਂ ਨਵੇਂ ਤਰੀਕੇ ਘੜਾਂਗੇ ਆਪਾਂ ਦਾ ਪ੍ਰਮਾਤਮਾ ਨੇ ਮੌਕਾ ਦਿੱਤਾ ਜੇ ਇਸ ਮੌਕੇ 'ਚ ਵੀ ਆਪਾਂ ਪੰਜਾਬ ਨੂੰ ਬਦਲ ਨਾ ਸਕੇ ਲੋਕਾਂ ਦੀ ਜ਼ਿੰਦਗੀ ਨਾ ਸੁਧਾਰ ਸਕੇ ਫਿਰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਂਭੇ ਦੇਣ ਗਿਆ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਕੀਤਾ ਕਿਉਂ ਨਹੀਂ ਫਿਰ ਸੋ ਮੇਰੇ ਲਈ ਤਾਂ ਇੱਕ ਇੱਕ ਘੰਟਾ ਇੱਕ ਇੱਕ ਪਲ ਬਹੁਤ ਕੀਮਤੀ ਹੈ ਕੋਈ ਮਨਚ ਖੋਟ ਨਹੀਂ ਕੁਛ ਨਹੀਂ ਸਵਾ ਦੋ ਸਾਲ ਹੋ ਗਏ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ 1 ਰੁਪਏ ਦਾ ਬਾਜ਼ਾਰ ਨਹੀਂ ਮੈਂ 1 ਰੁਪਏ ਦਾ ਕਿਰਾਏ ਤੇ ਘਰ ਇੱਥੇ ਐ ਸੰਗਰੂਰ ਵਾਲਾ ਕਿਰਾਏ ਤੇ ਐ ਹੁਣ ਜਲੰਧਰ ਵਾਲਾ ਵੀ ਕਿਰਾਏ ਤੇ ਐ ਉਹਨਾਂ ਇਹ ਫਾਇਦਾ ਹੋ ਜੂਗਾ ਥੋੜਾ ਜਿਹਾ ਹਫ਼ਤੇ 'ਚ ਦੋ ਦਿਨ ਜਲੰਧਰ ਜਾਇਆ ਆਇਆ ਕਰਾਂਗੇ ਤਾਂ ਕਿ ਉਹਨਾਂ ਨੂੰ ਚੰਡੀਗੜ੍ਹ ਨਾ ਆਉਣਾ ਪਵੇ ਦੂਰ 200 ਕਿਲੋਮੀਟਰ ਪੈ ਜਾਂਦਾ ਜੀ ਜਾਣ ਆਉਣ 400 ਕਿਲੋਮੀਟਰ ਪੈ ਜਾਂਦਾ ਜੀ ਦਿਹਾੜੀ ਫੁੱਟ ਦੀ ਤੇਲ ਲੱਗਦਾ ਐ ਹੁਣ ਉਹ ਅੰਮ੍ਰਿਤਸਰ ਵਾਲੇ ਪਠਾਨਕੋਟ ਵਾਲੇ ਪੱਟੀ ਵਾਲੇ ਤਰਨਤਾਰਨ ਵਾਲੇ ਖਡੂਰ ਸਾਹਿਬ ਵਾਲੇ ਸ਼ਰਪੁਰ ਵਾਲੇ ਉਹ ਜਲੰਧਰ ਆ ਜਾ ਕਰਨਗੇ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ ਜੀ ਉਹ ਤਾਂ ਕੋਠਿਆਂ 'ਚ ਵੀ ਜਾਂਦੇ ਆ ਜਿਹੜੇ ਕੋਠੇ ਬਣੇ ਹੋਏ ਨੇ ਹੱਥ ਜੋੜ ਕੇ ਖਿਆਲ ਰੱਖਿਓ ਜੀ ਵੋਟਾਂ ਪਾਓ ਜਦੋਂ ਸਰਕਾਰ ਬਣ ਜਾਂਦੀ ਹੈ ਕਹਿੰਦੀ ਚੰਡੀਗੜਾ ਜਾਓ ਕਿਉਂ ਚੰਡੀਗੜਾ ਕਿਉਂ ਆਈਏ ਵੀ ਸਰਕਾਰ ਇੱਥੇ ਆਵੇ ਐਸੇ ਕਰਕੇ ਉਹਨਾਂ ਦਫ਼ਤਰ ਖੋਲਣ ਲੱਗਿਆ ਸਾਰੇ ਜ਼ਿਲ੍ਹਿਆਂ 'ਚ ਇੱਥੇ ਆ ਜਾਓ ਚੰਡੀਗੜਾ ਘੱਟ ਤੋਂ ਘੱਟ ਕਿਹੜਾ ਲੱਗੂਗਾ ਚੰਡੀਗੜਾ ਦਾ ਐਮਐਲਏ ਸਭ ਨੂੰ ਵੀ ਸਾਰੇ ਨੂੰ ਕਹਤਾ ਚੰਡੀਗੜ੍ਹ ਘਟ ਆਇਆ ਕਰੋ ਲੋਕਾਂ ਕੇ ਜਾਦੇ ਰਹਾ ਕਰੋ ਉਹ ਜਿੱਥੇ ਚੰਡੀਗੜ੍ਹ ਭੇਜਦੇ ਨੇ ਉੱਥੇ ਰਹੋ ਮੈਂ ਕਿਹਾ ਸੋ ਤੁਹਾਡਾ ਤਾਂ ਕੋਈ ਦੇਣ ਦੇ ਹੀ ਨਹੀਂ ਸਕਦਾ ਪਬਲਿਕ ਦਾ ਨਾ ਕੋਈ ਪੈਸਾ ਲਗਿਆ ਸਾਡਾ ਨਾ ਕੋਈ दारू ਬੰਡਿਆ ਸੀ ਤੁਸੀਂ ਤਾਂ ਡੜੇ ਤਨੰਤਰ ਹਰਾਤੇ ਕਿਤੇ ਬਿੰਦਰ ਮਾਠ ਦੇ ਮੁੰਡੇ ਨੇ ਸੋਚਿਆ ਸੀ ਜ਼ਿੰਦਗੀ ਚ ਕਿ ਮੁੱਖ ਮੰਤਰੀ ਕਿਸਟੇਟ ਦਾ ਬਣਾ ਦੇਣਗੇ ਲੋਕ ਬਣਾ ਦੇਣਗੇ ਇੰਨੇ ਵੱਡੀ ਤਾਕਤ ਦੇ ਨਾਲ ਕਮਾਲ ਹੈ ਯਾਰ ਸੋਚਿਆ ਸੋਚਣਾ ਹੋਈਏ ਜੋ ਸੋਚ ਲੱਗ ਵਾ ਗੁਰੂ ਨਾਨਕ ਸਾਹਿਬ ਨੇ ਕਿਹਾ ਸੋਚ ਕੇ ਨਹੀਂ ਹੁੰਦਾ ਪਰ ਜੇ ਹੁਣ ਮੌਕਾ ਮਿਲ ਹੀ ਗਿਆ ਨਾ ਫਿਰ ਹੱਥੋਂ ਨਹੀਂ ਜਾਣ ਦੇਣਾ ਇਹ ਹੁਣ ਤੇ ਆਪਣੇ ਤਾਂ ਸੰਗਰੂਰ ਜ਼ਿਲ੍ਹੇ ਚ ਪਹਿਲੀ ਵਾਰ ਤਾਂ ਸ਼ਕਤੀ ਆਈ ਹੈ ਇਹ ਜੀ ਨਾ ਪਹਿਲਾਂ ਸ਼ਕਤੀ ਦੋ ਇੱਕ ਪਰਿਵਾਰ ਚ ਹੀ ਸੀ ਉੱਥੇ ਫਿਰਦੀ ਰਹਿੰਦੀ ਸੀ ਸ਼ਕਤੀ ਬਾਹਰ ਕੱਢੀ ਹੋਈ ਨਹੀਂ ਹੁਣ ਉਹ ਚਲੀ ਗਈ ਹੁਣ ਆਪ ਕੋ ਮੀ ਆਉਂਦੇ ਨੇ ਸ਼ਕਤੀ ਕਿੱਥੇ ਆ ਉਧ ਲੰਘੇ ਹੁਣ ਸੁਇਸ਼ ਕਰਕੇ ਮੈਂ ਤੁਹਾਨੂੰ ਕਹਿਣਾ ਆ ਕਿ ਤੁਸੀਂ ਬਹੁਤ ਵੱਡੇ ਹੋ ਆਪਣੇ ਆਪ ਦੀ ਕੀਮਤ ਪਛਾਣੋ ਤੁਸੀਂ ਰਾਜ ਤੁਸੀਂ ਲਿਆਉਣੇ ਹੋ ਰਾਜ ਤੁਸੀਂ ਢੇਕਦੇ ਵੀ ਹੋ ਸੋ ਇਸ ਕਰਕੇ ਚੰਗੇ ਬੰਦਿਆਂ ਨੂੰ ਹਮੇਸ਼ਾ ਚਿਤਾ ਕੇ ਭੇਜਿਆ ਕਰੋ ਜਿਹੜੇ ਥੋਡੇ ਵਰਗੇ ਹੋਣ ਥੋਡੇ ਵਾਂਗੂ ਪਿੰਡੇ ਤੇ ਗਰੀਬੀਆਂ ਹੜਾਈਆਂ ਹੋਣ ਪਤਾ ਹੋਵੇ ਖੱ쩌 ਰੇੜੇ ਵਾਲ ਦਾ ਕੀ ਦੁੱਖ ਹੈ ਮੂਫਲੀ ਦੀ ਰੇੜੀ ਵਾਲ ਦਾ ਕੀ ਦੁੱਖ ਹੈ ਇਹ ਪਤਾ ਹੋਵੇ ਬਸ I knock.